ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਔਰ ਆਏ ਨੇ ਪੰਦਰਾਂ ਸੌ ਤਰੇਹਠ ਬਿਕਰਮੀ ਸੰਵਤ। ਅਗਰ ਆਪ ਜੀ ਨਾਨਕਸ਼ਾਹੀ ਦੇ ਮੁਤਾਬਕ ਚੱਲੋ ਤੇ ਪੰਦਰਾਂ ਸੌ ਸੱਤ। ਗੁਰੂ ਨਾਨਕ ਮਹਾਰਾਜ ਪਹਿਲੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕੀਤੀ। ਸਾਰਾ ਪੂਰਬੀ ਭਾਰਤ, ਨਾਨਕ ਮਤਾ, ਗੋਰਖ ਮਤਾ, ਹਰਿਦੁਆਰ, ਬਨਾਰਸ, ਬਨਾਰਸ ਤੋਂ ਬਾਅਦ ਗਿਆ ਜੀ ਆਏ। ਗਿਆ ਜੀ ਤੋਂ ਬਾਅਦ ਇਸ ਸਥਾਨ ਤੇ ਆਏ। ਇਸ ਸਥਾਨ ਤੋਂ ਬਾਅਦ patna ਸਿਟੀ ਗਊ ਘਾਟ, ਉੱਥੇ ਫਿਰ ਜਾ ਕੇ ਰੁਕੇ। ਜਦ ਇੱਥੇ ਆਏ ਤਾਂ ਇੱਥੇ ਦੋ ਪੁਰਾਤਨ ਇਤਿਹਾਸ ਵੀ ਹਨ। ਮਹਾਰਾਜ ਦੇ ਆਉਣ ਤੋਂ ਹੀ ਪਹਿਲਾਂ ਦਾ ਪੁਰਾਤਨ ਹੈ। ਜਿੱਦਾਂ ਆਪ ਜੀ ਆ ਪਹਾੜ ਵੇਖਦੇ ਹੋ, ਦੇਖਣ ਵਿੱਚ ਤਾਂ ਪਹਾੜ ਹੀ ਜ਼ਰੂਰ ਲੱਗਦਾ ਹੈ, ਪਰ ਜੇ ਇਤਿਹਾਸ ਪੜ੍ਹ ਕੇ ਵੇਖੋ ਤੇ ਇਹ ਪਹਾੜ ਨਹੀਂ ਹੈਗਾ। ਇਹ ਸੀਗਾ ਹਿੰਦੁਸਤਾਨ ਦੀ ਰਾਜਧਾਨੀ ਆਜ਼ਾਦ ਸ਼ਤਰੂ ਦੇ ਟਾਈਮ ਦਾ, ਤੇ ਜਿਹੜਾ ਰਾਜਾ ਜਰਾਸੰਧ, ਉਹਦਾ ਇਹ ਕਿਲ੍ਹਾ ਹੈ ਔਰ ਆਪਾਂ ਕਿਲ੍ਹੇ ਦੇ ਅੰਦਰ ਬੈਠੇ ਵੀ। ਦੂਸਰਾ ਪੁਰਾਤਨ ਹਿੰਦੂਆਂ ਦਾ ਤੀਰਥ ਹੈ ਜੀ, ਔਰ ਬਾਣੀ 'ਚ ਵੀ ਜ਼ਿਕਰ ਆਉਂਦਾ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਉਹਦੇ ਵਿੱਚ ਇਹਦਾ ਵੀ ਇੱਕ ਨਾਂ ਹੈਗਾ ਰਾਜ ਗ੍ਰਹਿ। ਤੇ ਜਿੱਥੇ ਤੀਰਥ ਤੇ ਉੱਥੇ ਫਿਰ ਮੰਦਰ ਵੀ ਹੈ। ਆ ਫਿਰ ਸਾਹਮਣੇ ਮੰਦਰ ਇੱਥੋਂ ਨਜ਼ਰ ਆਉਂਦਾ ਪੀਲੇ ਰੰਗ ਦਾ। ਮੰਦਰ ਤਾਂ ਇਹਨਾਂ ਦਾ ਛੋਟਾ ਹੀ ਹੈ ਜੀ, ਪਰ ਮਹਾਰਾਜ ਜਦ ਇੱਥੇ ਆਏ ਨਾ ਤਾਂ ਹਿੰਦੂਆਂ ਦਾ ਇੱਥੇ ਨਾ ਇੱਕ ਪੁਰਾਤਨ ਮੇਲਾ ਵੀ ਲੱਗਦਾ ਹੈ। ਮਹਾਰਾਜ ਦੇ ਆਉਣ ਤੋਂ ਪਹਿਲਾਂ ਵੀ ਲੱਗਦਾ ਸੀ ਔਰ ਹੁਣ ਵੀ ਲੱਗਦਾ ਹੈਗਾ। ਉਹ ਪੁਰਾਤਨ ਮੇਲਾ ਨਾ ਹਰ ਤਿੰਨਾਂ ਸਾਲਾਂ ਤੋਂ ਬਾਅਦ ਇੱਕ ਤੇਰ੍ਹਵਾਂ ਮਹੀਨਾ ਬਣਦਾ ਹੈ, ਜਿਹਨੂੰ ਅਧੀਕ ਮਾਸ ਵੀ ਕਹਿੰਦੇ ਹਾਂ। ਤੇ ਉਹ ਜਿਹੜਾ ਅਧੀਕ ਮਾਸ ਹੁੰਦਾ ਉਹ ਫਿਰ ਇੱਥੇ ਮੇਲੇ ਰਹਿੰਦਾ ਹੈ ਜੀ, ਇੱਕ ਮਹੀਨਾ ਚੱਲਦਾ ਹੈ, ਨਾਂ ਹੀ ਹੈ ਮਲ ਮਾਸ। ਪਰ ਇਹਨਾਂ ਲੋਕਾਂ ਦਾ ਇਹ ਕਹਿਣਾ ਸੀ ਕਿ ਤੀਰਥ ਵਿੱਚ ਆਓ, ਕੁੰਡ ਦੇ ਵਿੱਚ ਇਸ਼ਨਾਨ ਕਰੋ ਤੇ ਪਾਪ ਸਾਰੇ ਖਤਮ। ਦੁਨੀਆ ਨੇ ਵੀ ਇਸ ਚੀਜ਼ ਨੂੰ ਮੰਨ ਲਿਆ ਜੀ ਵੀ ਇਸ਼ਨਾਨ ਕਰਾਂਗੇ ਔਰ ਪਵਿੱਤਰ ਹੋ ਜਾਵਾਂਗੇ। ਇਕੱਠ ਵੀ ਬੜਾ ਹੁੰਦਾ ਹੈ ਜੀ, ਮੇਲੇ ਦੀ ਤਾਂ ਗੱਲ ਛੱਡ ਦਿਓ, ਜੇ ਹੁਣ ਦੀ ਵੀ ਗੱਲ ਕਰੋ ਤਾਂ ਇਹ ਕੰਮ ਤੁਰਿਆ ਹੀ ਰਹਿੰਦਾ, ਯਾਨੀ ਬਾਰਾਂ ਮਹੀਨਾ ਚੱਲਦਾ ਹੀ ਰਹਿੰਦਾ ਹੈ।
ਪਰ ਮਹਾਰਾਜ ਆਏ ਤਾਂ ਸਿੱਧਾ ਤੀਰਥ ਤੇ ਚਲੇ ਗਏ ਔਰ ਜਾ ਕੇ ਨਾ ਸਾਫ ਖੰਡਨ ਕਰਤਾ ਕਿ ਮੈਂ ਤਾਂ ਨਹੀਂ ਮੰਨਦਾ ਹਾਂ, ਜੇ ਨਹਾਣੇ ਤੋਂ ਪਾਪ ਸਾਰੇ ਖਤਮ ਹੋ ਜਾਂਦੇ ਤੇ ਪਾਣੀ ਦੇ ਅੰਦਰ ਡੱਡੂ ਮੱਛੀ, ਬਾਣੀ ਤਾਂ ਇਹ ਵੀ ਕਹਿੰਦੀ ਬਿਆਲੀ ਲੱਖ ਜੀ ਜਲ ਮੇ ਹੋਤੇ, ਤੇ ਉਹਨਾਂ ਸਾਰਿਆਂ ਨੂੰ ਤਾਂ ਮੁਕਤੀ ਮਿਲ ਜਾਣਾ ਸੀ। ਪਰ ਮੁਕਤੀ ਕਿੱਥੇ ਮਿਲੀ? ਮੁਕਤੀ ਤਾਂ ਮਿਲੀ ਨਹੀਂ। ਜਬ ਤੱਕ ਨਾਮ ਨਹੀਂ ਜਪੋਗੇ ਪਾਪ ਨਹੀਂ ਕੱਟ ਸਕਦੇ। ਨਾਮ ਜਪੋ ਤੇ ਪਾਪ ਵੀ ਸਾਰੇ ਕੱਟ ਜਾਂਦੇ। ਤੇ ਗੁਰੂ ਨਾਨਕ ਮਹਾਰਾਜ ਨੇ ਉਪਦੇਸ਼ ਵੀ ਕੀਤਾ ਤੇ ਕਰਮ ਕਾਂਡ ਤੋਂ ਵੀ ਬਚਾਇਆ ਜੀ। ਤੇ ਜਿੱਥੇ ਗਏ ਨਾ ਉਹ ਮੰਦਰ ਦੇ ਲਾਗੇ, ਤੇ ਸੌ ਗਜ ਮੰਦਰ ਦਾ ਏਰੀਆ ਜੀ, ਔਰ ਇਹ ਪਹਾੜੀ ਹੈ ਅੱਠ ਮੀਲ ਤੱਕ। ਇਹ ਪਹਾੜਾਂ ਦੇ ਅੰਦਰ ਹੈ ਸਲਫਰ, ਜਿਹਨੂੰ ਹਿੰਦੀ 'ਚ ਗੰਧਕ ਵੀ ਕਹਿੰਦੇ, ਔਰ ਇਹ ਗੰਧਕ ਕਰਕੇ ਨਾ ਇੱਥੇ ਪਾਣੀ ਸਭ ਗਰਮ ਹੈ। ਇਸ ਇਲਾਕੇ ਦੇ ਅੰਦਰ ਨਾ ਬਾਈਸ ਕੁੰਡ ਬਣੇ ਨੇ। ਆਪ ਉਹਨੂੰ ਸੋਮਾ ਕਹਿ ਦੋ, ਚਸ਼ਮਾ ਕਹਿ ਦੋ, ਪਰ ਇੱਥੇ ਕੁੰਡ ਕਹਿੰਦੇ ਨੇ। ਔਰ ਬਾਈਸ ਕੁੰਡ ਬਣੇ ਨੇ, ਤੇ ਜਿਹੜਾ ਬਾਈਵਾਂ ਕੁੰਡ ਉਹ ਆਪਣੇ ਅੰਦਰ ਹੀ ਹੈ ਜੀ। ਸਭ ਗਰਮ, ਤੇ ਉਦੋਂ ਇਹ ਵੀ ਗਰਮ ਸੀ। ਤੇ ਆਹੀ ਪੰਜ ਸੱਤ ਮੀਲ 'ਚ ਨਾ ਕਿਤੇ ਵੀ ਖਤਾਈ ਕਰ ਲਓ ਜਾਂ ਜ਼ਮੀਨ ਨੂੰ ਪੱਟ ਲਓ, ਮਿੱਟੀ ਤਾਂ ਹੈ ਪੰਜ ਜਾਂ ਸੱਤ ਫੁੱਟ, ਤੇ ਪੱਥਰ ਹੀ ਬੜਾ ਮੋਟਾ, ਦੋ ਸੌ ਫੁੱਟ ਮੋਟਾ। ਔਰ ਪੱਥਰ ਕਰਕੇ ਨਾ ਤਾਂ ਬੋਰ ਹੋਇਆ ਹੈ ਨਾ ਹੈ। ਪਾਣੀ ਦੀ ਬੜੀ ਦਿੱਕਤ, ਔਰ ਜਿਹੜਾ ਪਾਣੀ ਚੱਲਦਾ ਉਹ ਤਾਂ ਸਾਰਾ ਹੀ ਗਰਮ ਸੀ। ਗੁਰੂ ਨਾਨਕ ਮਹਾਰਾਜ ਆਏ ਔਰ ਮੇਲੇ 'ਚ ਲੋਕਾਂ ਨੇ ਪਛਾਣ ਲਿਆ, ਆ ਕਰਕੇ ਬੇਨਤੀ ਕੀਤੀ, ਮਹਾਰਾਜ ਕਰੋ ਕਿਰਪਾ, ਆਪ ਤਾਂ ਪਰਮੇਸ਼ਰ ਹੋ, ਹਰ ਗੱਲਾਂ ਨੂੰ ਜਾਣਦੇ ਹੋ, ਪਰ ਇੱਥੇ ਦਿੱਕਤ ਹਨ ਕਿ ਉੱਪਰੋਂ ਤਾਂ ਤਪਦੀ ਗਰਮੀ ਔਰ ਥੱਲੇ ਸਾਰਾ ਜਲ ਗਰਮ ਹੈ, ਪਿਆਸ ਦੂਰ ਨਹੀਂ ਹੁੰਦਾ। ਮਹਾਰਾਜ ਤਾਂ ਆਏ ਸੀ ਅੰਤਰਜਾਮੀ ਲੋਕਾਂ ਨੂੰ ਤਾਰਨ ਵਾਸਤੇ, ਵੇਖ ਲਿਆ ਦਿੱਕਤ ਤਾਂ ਹੈ। ਮਹਾਰਾਜ ਨੇ ਫਿਰ ਸਹਿਜ ਸੁਭਾਅ ਬਚਨ ਕਰਤਾ ਤੇ ਇਸ ਕੁੰਡ ਵੱਲ ਇਸ਼ਾਰਾ ਕਰਤਾ ਕਿ ਸਭ ਤਾਂ ਗਰਮ ਨੇ, ਆ ਤਾਂ ਠੰਡਾ ਪਾਣੀ। ਇਹ ਫਿਰ ਬਾਬਾ ਜੀ ਦੇ ਬਚਨ ਤੋਂ ਗਰਮ ਪਾਣੀ ਵੀ ਸੀਤਲ ਹੋ ਗਿਆ ਔਰ ਨਾਂ ਵੀ ਪੈ ਗਿਆ ਗੁਰੂ ਨਾਨਕ ਸੀਤਲ।
ਸੀਤਲ ਦਾ ਖਿਆਲ ਕਰੋਗੇ ਤਾਂ ਠੰਡਾ ਹੀ ਹੁੰਦਾ ਹੈ। ਤੇ ਮਹਾਰਾਜ ਨੇ ਗਰਮ ਜਲ ਨੂੰ ਸੀਤਲ ਵੀ ਕਰਤਾ, ਨਾਲ ਫਿਰ ਇੱਥੇ ਗੁਰਬਾਣੀ ਉਚਾਰਨ ਕੀਤੀ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਟਲ ਟੁਲ ਜੁੰਮਣ ਹਾਰ। ਤੇ ਜੇ ਇਸ ਇਲਾਕੇ ਦੇ ਅੰਦਰ ਹੁਣ ਵੀ ਗਿਣ ਲੋ ਤੇ ਬਾਈਆਂ ਚੋਂ ਇੱਕੀ ਗਰਮ ਹਨ ਔਰ ਇਹ ਬਾਈਵਾਂ ਸੋਮਾ ਆਪਣੇ ਅੰਦਰ ਇਹ ਹੈ ਠੰਡਾ, ਗੁਰੂ ਨਾਨਕ ਸੀਤਲ। ਤੇ ਥੱਲੇ ਕੁੰਡ ਬਣਿਆ ਹੈ ਜੀ, ਆਪਣੇ ਹੱਥ ਸੁੱਚੇ ਕਰਕੇ ਬਾਹਰ ਵੀ ਜਲ ਰੱਖਿਆ ਹੁੰਦਾ ਹੈ, ਨਹੀਂ ਤਾਂ ਜੇ ਅੰਦਰੋਂ ਜਲ ਲਿਆ ਤੇ ਬਾਹਰ ਲਿਆ ਕੇ ਛਕ ਲਓ। ਇਸ ਚੀਜ਼ ਦਾ ਜ਼ਰੂਰ ਖਿਆਲ ਕਰਨਾ, ਕਿਉਂਕਿ ਉਸੇ ਜਲ ਰਾਹੀਂ ਇੱਥੇ ਗੁਰੂ ਦੇ ਲੰਗਰ ਵੀ ਬਣਦੇ ਹਾਂ, ਪੀਂਦੇ ਵੀ ਹਾਂ ਔਰ ਸਾਰੇ ਕੰਮ ਕਾਜ ਵੀ ਹੁੰਦੇ। ਤੇ ਇਹ ਹੈ ਠੰਡਾ। ਤੇ ਫਿਰ ਸਾਹਮਣੇ ਫਿਰ ਮੰਦਰ ਬਣੇ ਨੇ ਜੀ, ਉਧਰ ਦਸ ਕੁੰਡ ਇਕੱਠੇ ਗਰਮ ਨੇ, ਸੱਤ ਇੱਧਰ ਨੇ ਅੱਗੇ ਪਿੱਛੇ ਕਰਕੇ, ਇੱਥੋਂ ਫਿਰ ਅਠਾਰਾਂ ਕਿਲੋਮੀਟਰ ਅੱਗੇ ਉਹ ਤਾਂ ਫਿਰ ਇੰਨਾ ਗਰਮ ਹੈ ਕਿ ਹੱਥ ਵੀ ਨਹੀਂ ਲੱਗਦਾ ਹੈ। ਔਰ ਨਾਂ ਵੀ ਰੱਖਿਆ ਹੈਗਾ ਤਪੋਬਨ, ਯਾਨੀ ਉਹ ਸਾਰੇ ਤਪ ਰਹੇ ਨੇ ਜੀ, ਔਰ ਮਹਾਰਾਜ ਨੇ ਤਪਦੇ ਨੂੰ ਠੰਡਾ ਕਰਤਾ, ਤਾਂ ਹੀ ਕਰਕੇ ਇਸ ਗੁਰਦੁਆਰੇ ਦਾ ਨਾਂ ਹੀ ਹੈ ਗੁਰੂ ਨਾਨਕ ਸੀਤਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਤੇ ਇੱਕ ਕੁੰਡ ਠੰਡਾ ਹੈ ਜੀ। ਇੱਕ।